ਬਜ਼ੁਰਗ, ਸਾਡੇ ਸਾਰੇ ਮਹਿਲਾਵਾਂ ਕਿੰਨੇ ਵਧੀਆ ਪੱਧਰ ਦੇ ਉੱਪਰ ਇਲਾਕੇ ਦੇ ਵਿੱਚ ਆ ਕੇ ਇੰਨਾ ਵੱਡਾ ਹੌਸਲਾ ਤੇ ਆਸ਼ੀਰਵਾਦ ਦੇ ਰਹੇ ਹੈ। ਤੇ ਔਰ ਇਹ ਚੋਣ ਮੁਹਿੰਮ ਹਰ ਰੋਜ਼ ਹਰ ਇਲਾਕੇ 'ਚ, ਹਰ ਪਿੰਡ 'ਚ ਇਸੇ ਤਰੀਕੇ ਨਾਲ ਚੱਲ ਰਹੀ ਹੈ ਔਰ ਹਰ ਰੋਜ਼ ਵੱਧਦੀ ਜਾ ਰਹੀ ਹੈ। ਉਹ ਤਾਂ ਪਿੰਡ ਦੇ ਲੋਕ ਦੱਸਣਗੇ ਵੀ ਪਿਛਲੇ 2.5 ਸਾਲਾਂ 'ਚ ਕੋਈ ਪੈਸਾ ਲੱਗਿਆ ਕਿਸੇ ਪਿੰਡ 'ਚ? ਜਿਹੜਾ ਪੰਚਾਇਤਾਂ ਕੋਲ ਪੈਸਾ ਪਿਆ ਸੀ, ਉਹ ਵੀ ਸਰਕਾਰ ਨੇ ਉਹ 'ਤੇ ਵੀ ਰੋਕ ਲਾ ਰੱਖੀ ਹੈ। ਕਿ ਅੱਜ ਤੋਂ ਪਹਿਲਾਂ ਕਿਸੇ ਨੇ ਕੀ ਵਾਅਦਾ ਕੀਤਾ, ਮੈਨੂੰ ਪਤਾ ਨਹੀਂ। ਇਹ ਇਲਾਕਾ ਗੁਰੂ ਦੀ ਨਗਰੀ ਹੈ। ਵਧੀਆ ਤਰੀਕੇ ਨਾਲ ਇਸ ਦੇ ਸਮੱਸਿਆਵਾਂ ਨੂੰ ਪਾਰਲੀਮੈਂਟ 'ਚ ਚੱਕਾਂਗੇ। ਜੋ ਪੈਸਾ ਭਾਰਤ ਸਰਕਾਰ ਦਾ ਲੈ ਕੇ ਆਉਣ ਦੀ ਅੱਡ ਅੱਡ ਅਦਾਰਿਆਂ ਤੋਂ ਲੋੜ ਹੋਊਗੀ, ਜਿਹੜੇ ਜਿਹੜੇ ਇਲਾਕੇ 'ਚ ਜਿਹੋ ਜਿਹਾ ਕੰਮ ਹੋਣ ਵਾਲਾ ਹੈ, ਕਿਉਂਕਿ ਗੜ੍ਹਸ਼ੰਕਰ ਦੀ ਅੱਡ ਤਕਲੀਫ ਹੈ, ਨਵਾਂ ਸ਼ਹਿਰ ਦੀ ਅੱਡ ਤਕਲੀਫ ਹੈ, ਬਲਾਚੌਰ ਦੀ ਅੱਡ ਹੈ, ਰੋਪੜ ਦੀ ਅੱਡ ਹੈ, ਮੋਹਾਲੀ ਦੀ ਅੱਡ ਹੈ। ਸੋ ਜਿਹੜੀਆਂ ਸਮੱਸਿਆਵਾਂ ਜਿਹੜੇ ਇਲਾਕੇ ਨਾਲ ਜੁੜੀਆਂ, ਕਿਤੇ ਕੰਢੀ ਏਰੀਏ ਦੀ ਪਾਣੀ ਦੀ ਦਿੱਕਤ ਹੈ, ਭਾਵੇਂ ਦਰਿਆ ਵਗਦਾ ਫਿਰ ਵੀ ਕਈ ਲੋਕ ਪਾਣੀ ਤੋਂ ਵਾਂਝੇ ਹੈ। ਤੋ ਜਿੱਥੇ ਜਿੱਥੇ ਕੋਈ ਪਾਲਿਸੀ ਡਿਸੀਜਨ ਹੈ, ਕਿਤੇ ਜਿੱਥੇ ਕੋਈ ਇਸ ਗੱਲ ਦੇ ਉੱਪਰ ਫੋਕਸ ਤਰੀਕੇ ਨਾਲ ਕੰਮ ਕਰਨ ਦੀ ਲੋੜ ਹੈ, ਤਾਂ ਕੰਮ ਕਰਾਂਗੇ, ਪਾਰਲੀਮੈਂਟ 'ਚ ਆਵਾਜ਼ ਚੱਕਾਂਗੇ, ਇਲਾਕੇ ਨੂੰ ਡਿਵੈਲਪ ਕਰਾਂਗੇ ਤਾਂ ਕਿ ਰੋਜ਼ਗਾਰ ਦੇ ਸਾਧਨ ਨੌਜਵਾਨ ਬੱਚਿਆਂ ਵਾਸਤੇ ਬਣ ਸਕਣ, ਕਿਉਂਕਿ ਕਦੇ ਵੀ ਕਿਸੇ ਵੀ ਸੂਬੇ ਵਿੱਚ ਸਰਕਾਰੀ ਰੋਜ਼ਗਾਰ ਦੇ ਨਾਲ ਬੇਰੋਜ਼ਗਾਰੀ ਖਤਮ ਨਹੀਂ ਹੋ ਸਕਦੀ। ਉਹ ਤਾਂ ਸਾਰਿਆਂ ਨੂੰ ਪਤਾ ਨਾ, ਵੋਟਾਂ ਵੇਲੇ ਪਤਾ ਲੱਗੂ ਵੀ ਸਰਕਾਰ ਦੀ ਕਾਰਗੁਜ਼ਾਰੀ ਕੀ ਹੈ। ਨਾ ਤਾਂ ਭੈਣਾਂ ਦਾ 1000 ਰੁਪਇਆ ਦਿੱਤਾ ਹੈ, ਨਾ ਇਹਨਾਂ ਨੇ ਕਿਹਾ ਸੀ ਵੀ ਜਿੰਨੇ ਬੇਰੋਜ਼ਗਾਰ ਮੁਲਾਜ਼ਮ ਹੈ ਉਹਨਾਂ ਨੂੰ ਅਸੀਂ ਇੱਕ ਦਿਨ 'ਚ ਪਹਿਲੇ ਦਿਨ ਹੀ ਹਰਾ ਪੈਨ ਚਲਾ ਕੇ ਸਾਰੇ ਪੱਕੇ ਕਰ ਦਾਂਗੇ, ਬੇਰੋਜ਼ਗਾਰੀ ਖਤਮ ਕਰ ਦਾਂਗੇ, ਨਸ਼ਾ ਬੰਦ ਕਰ ਦਾਂਗੇ, ਭੈਣਾਂ ਨੂੰ 1000 ਰੁਪਇਆ ਦੇ ਦਾਂਗੇ। ਤੁਸੀਂ ਦੱਸੋ ਮੈਨੂੰ ਕਿ ਕੋਈ ਗੱਲ ਹੈ? VIP culture ਖਤਮ ਕਰ ਦਾਂਗੇ। ਅੱਜ ਪੂਰੇ ਪੰਜਾਬ ਦੇ ਵਿੱਚ ਜਦੋਂ ਮੁੱਖ ਮੰਤਰੀ ਸਾਹਿਬ ਜਾਂਦੇ ਆ, 1000 ਬੰਦੇ ਤੋਂ ਘੱਟ ਮੁੱਖ ਮੰਤਰੀ ਸਾਹਿਬ ਦਾ ਕਾਫਲਾ ਨਹੀਂ ਜਾਂਦਾ ਪੁਲਿਸ ਵਾਲਿਆਂ ਦਾ, ਤੇ ਉਹ VIP culture ਖਤਮ ਕਰ ਦਾਂਗੇ। ਤੁਸੀਂ ਦੱਸੋ ਸਹੀ ਨਾ ਕਿ ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਚੀਜ਼ ਇਹਨਾਂ ਨੇ ਵਾਅਦਾ ਕੀਤਾ ਸੀ, ਪੂਰਾ ਕੀਤਾ?
ਦੇਖੋ, ਵਿਜੇ ਇੰਦਰ ਸਿੰਗਲਾ ਜੀ ਸਾਨੂੰ ਇੱਕ ਇਹੋ ਜਿਹਾ ਲੀਡਰ ਮਿਲਿਆ ਜਿਨ੍ਹਾਂ ਨੇ ਕੰਮ ਕਰਕੇ ਦਿਖਾਇਆ ਹੈ। ਤੇ ਇਹ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ, ਦੁਆਬੇ ਦੀ ਜਿਹੜੀ ਧਰਤੀ ਹੈ, ਪੜ੍ਹੇ ਲਿਖੇ, ਸੂਝਵਾਨ ਤੇ ਸਮਝਦਾਰ ਲੋਕਾਂ ਨੂੰ ਵੋਟ ਪਾਉਂਦੀ ਆ। ਇੱਥੇ ਬੇਸ਼ੱਕ ਰੌਲਾ ਰੱਪਾ ਅਸੀਂ ਘੱਟ ਪਾਈਦਾ, ਪਰ ਆਪਾਂ ਵਧੀਆ ਨੁਮਾਇੰਦਾ ਜਿਤਾ ਕੇ ਭੇਜਿਆ ਇੱਥੋਂ। ਗਿਆਨੀ ਜੈਲ ਸਿੰਘ ਜੀ, ਦਰਬਾਰਾ ਸਿੰਘ ਜੀ ਬਹੁਤ ਵੱਡੇ ਵੱਡੇ ਲੀਡਰ ਹੋਏ ਆ। ਅੰਬਿਕਾ ਸੋਨੀ ਜੀ, ਉਹਨਾਂ ਦਾ ਵੀ ਇਹ ਜ਼ਿਲ੍ਹਾ ਆ। ਔਰ ਮੈਂ ਸਮਝਦਾ ਕਿ ਅੱਜ ਸਾਨੂੰ ਉਹ ਲੀਡਰ ਮਿਲ ਗਿਆ ਜਿਹਦੀ ਸਾਨੂੰ ਭਾਲ ਸੀ, ਸਟੇਬਲ ਲੀਡਰ ਜਿਹੜਾ ਸਾਡੇ ਹਲਕੇ ਦੀ ਡਿਵੈਲਪਮੈਂਟ ਕਰ ਸਕੇ। ਔਰ ਜੇ ਕਿਸੇ ਨੂੰ ਇਸ ਗੱਲ ਤੇ ਕੋਈ ਸ਼ੱਕ ਆ ਤਾਂ ਸੰਗਰੂਰ ਵਿੱਚ ਜਾ ਕੇ ਚੈੱਕ ਕਰਕੇ ਆਵੇ। ਜੇ ਉਹ ਸਾਨੂੰ ਝੂਠਾ ਪਾ ਦਊਗਾ, ਅਸੀਂ ਕਹਿ ਦਿਆਂਗੇ ਕਿ ਸਾਡੇ ਕੈਂਡੀਡੇਟ ਨੂੰ ਵੋਟ ਨਾ ਪਾਇਓ।
ਸਰ, ਗੜ੍ਹਸ਼ੰਕਰ ਇਲਾਕੇ ਦੇ ਵਿੱਚ ਤੁਸੀਂ ਚੋਣ ਵੀ ਲੜਿਆ ਹੈਗਾ, ਧੜੇ ਹੋਣ ਦੇ ਬਾਵਜੂਦ ਵੀ ਤੁਹਾਨੂੰ ਕਾਫੀ ਵੋਟ ਪਈ ਆ। ਕਿਆ ਲੱਗਦਾ ਕਿ ਹੁਣ ਵੀ ਧੜੇਬਾਜ਼ੀ ਹੈ? ਲੱਗਦਾ ਤੁਹਾਨੂੰ?
ਕੋਈ ਧੜਾ ਨਹੀਂ ਜੀ, ਸਾਡਾ ਧੜਾ ਪੰਜਾ ਆ, ਸਾਡਾ ਕੋਈ ਧੜਾ ਨਹੀਂ ਹੈ। ਜਿਹੜਾ ਵੀ ਵੋਟ ਪਾਉਣੀ ਚਾਹੁੰਦਾ, ਖੁੱਲ੍ਹਾ ਉਹਦਾ ਸਵਾਗਤ ਆ, ਉਹਨੂੰ ਨਾਲ ਲੈ ਕੇ ਚੱਲਾਂਗੇ, ਉਹਦਾ ਸਾਥ ਲੈ ਕੇ ਚੱਲਾਂਗੇ। ਜੋ ਹੋ ਗਿਆ ਸੋ ਹੋ ਗਿਆ, ਇੱਕ ਵਾਰ ਦਾ ਜਿਹੜਾ ਹੁੰਦਾ ਟਾਈਮ ਉਹ ਲੰਘ ਗਿਆ। ਅਸੀਂ ਤਾਂ ਅੱਗਾ ਦੇਖਣਾ, ਅਸੀਂ ਆਪਣਾ ਫਿਊਚਰ ਸਵਾਰਨਾ, ਅਸੀਂ ਆਪਣਾ ਸੰਵਿਧਾਨ ਬਚਾਉਣਾ, ਅਸੀਂ ਘੱਟ ਗਿਣਤੀਆਂ ਨੂੰ ਬਚਾਉਣਾ। ਆ ਜਿਹੜੇ ਨੀਲੇ ਕਾਰਡ ਕੱਟ ਤੇ ਉਹ ਲੋਕਾਂ ਨੂੰ ਦੁਬਾਰਾ ਕਾਰਡ ਦੇਣੇ ਆ, ਡਿਵੈਲਪਮੈਂਟ ਕਰਾਉਣੀ ਆ। ਸਾਰੇ ਪੈਸੇ ਪੁੱਛੋ ਤਾਂ ਪਿੰਡਾਂ 'ਚ ਜਾ ਕੇ 50-50।